ਪਟਿਆਲਾ ਪੁਲਿਸ ਦੀ ਵੱਡੀ ਕਾਮਯਾਬੀ ਉਦੈਸ਼ੀ ਇhtਿਆਰਾ ਸਮੇਤ ਦੋ ਗੈਂਗਸਟਰਾਂ ਨੂੰ ਗ੍ਰਿਫਤਾਰ ਵਕਫ ਵਕ ਮਾਮਲਿਆਂ 'ਚ ਫਰੋਦੀ ਦੀ ਕਰਦੇ ਸੰਤ ਮੰਗ ਇਹਨਾਂ ਨੌਜਵਾਨਾਂ ਵੱਲੋਂ ਰੈਸਟੋਰੈਂਟ ਦੇ ਬਾਹਰ ਵੀ ਕੀਤੀ ਗਈ ਸੀ ਫਾਇਰਿੰਗ ਫਰੋਦੀ ਮੰਗਦੇ ਵਕਫ ਵਕ ਕੇਸਾਂ 'ਚ ਸਨ ਲੋੜਿੰਦੇ ਬੀਤੀ ਚੰਨ ਵਿੱਚ ਪਟਿਆਲਾ ਦੇ ਇੱਕ ਰੈਸਟੋਰੈਂਟ ਦੇ ਬਾਹਰ ਅੰਛਾ ਦੇ ਨੌਜਵਾਨਾਂ ਵੱਲੋਂ ਫਾਇਰਿੰਗ ਕਰ ਫਰਾਰ ਹੋਣ ਅਤੇ ਨਾਂਵਰ ਗੈਂਗਸਟਰ ਹੈਰੀ ਚੱਠਾ ਵੱਲੋਂ ਉਸ ਰੈਸਟੋਰੈਂਟ ਦੇ ਮਾਲਕ ਤੋਂ ਫਰੋਦੀ ਮੰਗਦੇ ਮਾਮਲੇ ਦਰਜ ਸੰ ਅਤੇ ਉਸ ਦੀ ਜਾਂਚ ਚੱਲ ਰਹੀ ਸੀ ਜਿਸ ਦੇ ਕਾਰਵਾਈ ਕਰਦੇ ਪੁਲਿਸ ਵੱਲੋਂ ਫਾਰਗ ਕਰਨ ਵਾਲੇ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਜਿਨ੍ਹਾਂ ਦੀ ਪਛਾਣ ਜਗਜੀਤ ਸਿੰਘ ਚੱਕੀਵਾਸੀ ਪਿੰਡ ਪਾਗੋਵਾਲ ਅਤੇ ਵਰਿੰਦਰ ਸਿੰਘ ਉਰਫ ਫਤੇਵਾਸੀ ਪਿੰਡ ਕਿਲਾ ਲਾਲ ਸਿੰਘ ਪਜੋਈਆ ਇਨ੍ਹਾਂ ਦੋਵਾਂ ਦੇ ਸੰਬੰਧ ਗੈਂਗਸਟਰ ਹੈਰੀ ਝਠਾ ਨਾਲ ਦੱਸੀ ਜਾ ਰਹੇ ਹਨ ਉੱਥੇ ਹੀ ਐਸਐਸਪੀ ਪਟਾਲਾ ਅਸ਼wini ਗੋਟਾਇਲ ਨੇ ਦੱਸਿਆ ਕਿ ਇਨ੍ਹਾਂ ਦੋਵਾਂ ਦੇ ਖਿਲਾਫ ਪਹਿਲਾਂ ਵੀ ਕਈ ਅਪਰਾਧਿਕ ਮਾਮਲੇ ਦਰਜ ਹਨ ਜਿਨ੍ਹਾਂ 'ਚ ਇਹ ਲੋੜੀਂਦੇ ਸਨ ਅਤੇ ਇਨ੍ਹਾਂ ਵੱਲੋਂ ਕਈ ਕਾਰੋਬਾਰੀ ਕੋਲੋਂ ਰੋਤੀ ਦੀ ਮੰਗ ਕੀਤੀ ਗਈ ਸੀ ਉੱਥੇ ਇਨ੍ਹਾਂ ਗ੍ਰਿਫਤਾਰ ਨੌਜਵਾਨਾਂ ਕੋਲੋਂ ਵਿਦੇਸ਼ੀ ਪਿਸਤੌਲ ਗੋਲਕ ਅਤੇ ਇੱਕ ਪਤੀ ਬੋਰ ਪਿਸਤੌਲ ਅਤੇ 3 ਬੋਰ ਪਿਸਤੌਲ ਸਮੇਤ ਚਿੰਤਾ ਕਾਰਤੂਸ ਪ੍ਰਾਪਤ ਹੋਏ ਹਨ ਇਸ ਦੇ ਨਾਲ ਹੀ ਵਾਰਦਾਤ ਨੂੰ ਅੰਜਾਮ ਦੇਣ ਵਾਲੀਆਂ ਤੋਂ ਗੱਟੀਆਂ ਜਿੰਨਾ ਚੋ ਇੱਕ ਗੱਟੀ ਹਰਦਵਾਰ ਤੋਂ ਕੋਹੀ ਅਤੇ ਇੱਕ ਮੋਟਰਸਾਈਕਲ ਵੀ ਪ੍ਰਾਪਤ ਕੀਤਾ ਗਿਆ ਹੈ ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਅਗਲੀ ਪੁੱਛਗ취ਾਰੀ ਤੇ ਹੋਰ ਵੀ ਕਈ ਖਲਾਸੇ ਹੋਣ ਦੀ ਸੰਭਾਵਨਾ ਹੈ ਪਤਾ ਹੈਗਾ 11 1 2024 ਨੂੰ ਇੱਕ ਬਿਊ ਮਾਸਟਰ ਰੈਸਟੋਰੈਂਟ ਹੈਗਾ ਉਹਦੇ ਸਾਹਮਣੇ ਗੋਲੀ ਚੱਲਦੀ ਹੈਗੀ ਆ ਉੱਥੇ ਦੋ ਵਿਅਕਤੀ ਦਿਖਦੇ ਨੇ ਜੋ ਇੱਕ ਗੱਡੀ i20 ਗੱਡੀ ਚ ਆਂਦੇ ਨੇ ਔਰ ਗੋੜੀ ਚਲਾਉਂਦੇ ਔਰ ਚਲ ਜਾਂਦੇ ਹੈਗੇ। ਤੋ ਇਮੀਡੀਏਟਲੀ ਉਸ ਇਨਸੀਡੈਂਟ ਦੇ ਉੱਤੇ ਕੰਮ ਕਰਦੇ ਹੋਏ ਆਪਣੇ ਸਿਵਲ ਲਾਈਨ ਪੁਲਿਸ ਸਟੇਸ਼ਨ ਐਂਡ CIA ਦੇ ਜੋ ਟੀਮਸ ਹੈਗੇ ਉਹਨੇ ਟੈਕਨੀਕਲ ਇਨਵੈਸਟੀਗੇਸ਼ਨ ਕੇ ਥਰੂ ਉਹਦੇ ਤੇ ਪਤਾ ਕੀਤਾ ਕਿ ਜੋ ਇੱਕ ਜੱਗੀ ਨਾਮ ਦਾ ਬੰਦਾ ਹੈਗਾ ਨਾਲੇ ਇੱਕ ਫਤਿਹ ਇਹ ਦੋਵੇਂ ਇਹ ਕੰਮ ਕੀਤੀ ਸੀਗੀ ਟੈਕਨੀਕਲ ਇਨਵੈਸਟੀਗੇਸ਼ਨ ਕੇ ਤੂੰ ਸਾਨੂੰ ਪਤਾ ਚੱਲਿਆ ਸੀਗਾ ਔਰ ਉਸਤੇ ਬਾਅਦ ਉਹਨਾਂ ਦੀ ਨਾਮਿਨੇਟ ਵੀ ਕੀਤੀ ਗਈ ਸੀ ਫਿਰ ਉਹ ਉਹਦੇ ਤੇ ਕੰਮ ਕਰਦੇ ਹੋਏ ਫਤੇ ਉਹਨਾਂ ਨੂੰ ਵਰਿੰਦਰ ਸਿੰਘ ਅਲਿਆਸ ਫਤੇ ਉਹਨਾਂ ਨੂੰ 1 ਫਰਵਰੀ ਨੂੰ ਅਰੈਸਟ ਕੀਤਾ ਗਿਆ ਸੀਗਾ ਉੱਤੇ ਬਾਅਦ ਬਟਾਲਾ ਤੋਂ ਅਰੈਸਟ ਕੀਤਾ ਸੀ ਦਿਨ ਉਸਤੇ ਬਾਅਦ ਅੰਮ੍ਰਿਤਸਰ ਤੋਂ ਇੱਕ ਜਗਦੀਪ ਸਿੰਘ ਅਲਿਆਸ ਜਗੀ ਇਹਨਾਂ ਨੂੰ 5 ਤਰੀਕ ਨੂੰ ਅਰੈਸਟ ਕੀਤੀ ਗਈ ਹੈਗੀ ਆ ਇਹ ਐਕਚੁਅਲੀ ਬਟਾਲੇ ਪੁਲਿਸ ਵਾਸਤੇ ਬਹੁਤ ਵੱਡੀ ਇੱਕ ਕਾਮਯਾਬੀ ਹੈਗੀ ਕਿਉਂਕਿ ਜੋ ਜਗਦੀਪ ਸਿੰਘ ਹੈਗੇ ਇੰਨੇ ਹੀ ਉਹ ਵਾਂਟਡ ਸੀਗੇ ਸਾਡੇ ਵਾਂਟਡ ਸੀਗਾ ਸਾਡੇ ਤਿੰਨ ਮੁਕਦਮੇ ਦੇ ਵਿੱਚ ਉਤੇ ਅਲਾਵਾ ਉਹਦੇ ਤੇ 20 ਮੁਕਦਮਾ ਹੋਰ ਦਰਜ ਨੇ ਲੇਕਿਨ ਹੁਣੇ ਜੋ ਬਟਾਲੇ ਦੇ ਵਿੱਚ ਜੋ ਗੋਲੀ ਚੱਲੀ ਸੀਗੀ ਤਿੰਨ ਥਾਂ ਤੇ ਗੋਲੀ ਚੱਲੀ ਸੀ ਤੁਹਾਨੂੰ ਵੀ ਪਤਾ ਹੋਵੇਗਾ ਜਿੱਥੇ ਫਿਰੋਤੀਆਂ ਦਾ ਕਾਲਾ ਆਏ ਸੀਗੇ ਇੱਕ ਸਿਵਲ ਲਾਈਨ ਦਾ ਇੱਕ ਸਿਟੀ ਦਾ ਮੁਕਦਮਾ ਸੀਗਾ ਔਰ ਇੱਕ ਕੋਟਲੀ ਸੁਰਤ ਮਲੀ ਦਾ ਮਕਦਮਾ ਸੀਗਾ ਔਰ ਹੁਣ ਇੱਕ ਸਿਵਲ ਲਾਈਨ ਦਾ ਮਕਦਮਾ ਸੀਗਾ ਇਹ ਤਿੰਨੋਂ ਮਕਦਮੇ ਇਹਦੇ ਵਿੱਚ ਜੋ ਮੇਨ ਵਾਂਟਡ ਪਰਸਨ ਸੀਗਾ ਉਹ ਜੱਗੀ ਸੀਗਾ ਔਰ ਇਰੀਤੇ ਜਦੋਂ ਅਰੈਸਟ ਅਰੈਸਟ ਕੀਤੀ ਗਈ ਉਹਨਾਂ ਤੋਂ ਰਿਕਵਰੀ ਵੀ ਸਾਡੀ ਵਧੀਆ ਹੈਗੀ ਆ ਇਹਦੇ ਤੇ ਚਾਰ ਵੈਪਨਸ ਜੋ ਰਿਕਵਰ ਨੇ ਉਹਦੇ ਤੇ ਇੱਕ ਆਸਟਰੀਆ ਮੇਡ ਸੋਫਿਸਟੀਕੇਟਿਡ ਗਲੌਕ ਵੈਪਨ ਹੈਗੇ ਆ ਉਹਤੇ ਅਲਾਵਾ ਦੋ ਵੈਪਨ ਜੋ ਹੈ ਆਪਣੇ 3 ਬੋਰ ਦੇ ਹੈਗੇ ਔਰ ਇੱਕ 9mm ਦੀ ਵੈਪਨ ਹੈਗੀ ਉਦੇ ਨਾਲ ਹੀ ਦੋ ਗੱਡੀਆਂ ਹੈਗੇ ਇੱਕ i20 ਹੈ ਔਰ ਇੱਕ xuv 500 ਇਹਨਾਂ ਨੂੰ ਇਹ ਵਕ ਵਕ ਆਪਣੇ ਕ੍ਰਾਈਮ ਕਰਨ ਦੇ ਵਿੱਚ ਯੂਜ਼ ਕੀਤੀ ਸੀ ਨਾਲ ਹੀ ਇੱਕ ਮੋਟਰਸਾਈਕਲ ਹੈਗਾ ਜਿਹਦੇ ਵਿੱਚ ਉਹ ਚੱਲ ਰਹੇ ਸੀ ਜਦੋਂ ਅਸੀਂ ਇਹਨਾਂ ਨੂੰ ਅਰੈਸਟ ਕੀਤੇ ਸੀ ਇਹਦੇ ਇਹਨਾਂ ਦੀ ਪੁੱਛਗਿੱਛ ਦੌਰਾਨ ਇਹ ਇੱਕ ਹੋਰ ਚੀਜ਼ ਸਾਹਮਣੇ ਆਈ ਹੈਗੀ ਆ ਜੋ ਜੱਗੀ ਨੇ ਉਹਨਾਂ ਨੇ ਇੱਕ ਤਾਰੀਵਾਲ ਦੇ ਵਿੱਚ 41 ਨੰਬਰ ਮੁਕਦਮਾ ਹੈਗਾ 2023 ਦਾ ਉੱਤੇ ਵੀ ਇੱਕ 307 ਦਾ ਪਰਚਾ ਦਰਜ ਹੋਇਆ ਸੀ ਉਹਦੇ ਵਿੱਚ ਇੱਕ ਵਿਅਕਤੀ ਦੇ ਪਰ ਦੇ ਵਿੱਚ ਗੋਲੀ ਲੱਗੀ ਸੀਗੀ ਉਹਦੇ ਵਿੱਚ ਵੈਪਨ ਸਪਲਾਈ ਜੋ ਹੈਗਾ ਉਹ ਇਹਨਾਂ ਨੇ ਕੀਤੀ ਸੀਗੀ ਤੋਂ ਉਹਦੇ ਵਿੱਚ ਉਹਨਾਂ ਦੇ ਉਹ ਮੁਕਦਮੇ ਦੇ ਵਿੱਚ ਇਹ ਪੀਓ ਸੀਗੇ ਤੋਂ ਫਿਰ ਉਹ ਵਾਲਾ ਮੁਕਦਮਾ ਵੀ ਸਾਡਾ ਇੱਕ ਉਹ ਸੁਲਝ ਗਿਆ ਹੈਗਾ ਗੁਰਦਾਸਪੁਰ ਦਾ ਜੋ ਮੁਕਦਮਾ ਸੀਗਾ ਇੱਕ ਚੀਜ਼ ਉਹ ਪੁੱਛਗਿੱਛ ਦੇ ਵਿੱਚ ਇਹ ਚੀਜ਼ ਸਾਹਮਣੇ ਆਈ ਹੈ ਜੋ ਜੱਗੀ ਹੈ ਜਾਂ ਫਤਿਹ ਹੈ ਜਾਂ ਇਹਨਾਂ ਦੇ ਨਾਲ ਜੋ ਜੁੜੇ ਹੋਏ ਨੇ ਉਹ ਸਾਰੇ ਇੱਕ ਸੁਪਰੀਤ ਸਿੰਘ ਅਲੀਅਸ ਹੈਰੀ ਚੱਟਾ ਉਹਨਾਂ ਦੇ ਕਹਿਣ ਦੇ ਉੱਤੇ ਇਹ ਕੰਮ ਕਰਦੇ ਸੀ ਔਰ ਜੋ ਵੈਪਨ ਵੀ ਸਪਲਾਈ ਹੋਏ ਨੇ ਉਹ ਗੱਡੀਆਂ ਦੇ ਵੀ ਹੈਗੀ ਆ ਉਹ ਸਾਰੇ ਦੇ ਪਿੱਛੇ ਜੋ ਹੈਗਾ ਉਹ ਹੈਰੀ ਚਿੱਟਾ ਹੈ ਉਹਨਾਂ ਦਾ ਹੱਥ ਹੈਗੇ ਜੀ ਇਹਨਾਂ ਗੱਡੀਆਂ ਇਹ ਚੋਰੀ ਦੀਆਂ ਕਿ ਜਾਂ ਇਹ ਨਹੀਂ ਆ ਇੱਕ ਗੱਡੀ ਕਨਫਰਮ ਹੋਈ ਹੈ ਜੀ ਉਹ ਚੋਰੀ ਦਾ ਹੈਗਾ ਉਹ ਹਰਿਦਵਾਰ ਦੇ ਵਿੱਚ ਚੋਰੀ ਹੋ ਗਈ ਸੀਗੀ ਗੱਡੀ ਔਰ ਉਹ ਸਿਗਾ ਆਪਣੇ ਪੰਜਾਬ ਦਾ ਹੀ ਇੱਕ ਜਲੇਰੇ ਨਿਵਾਸੀ ਹੈਗੇ ਉਹਨਾਂ ਦੀ ਗੱਡੀ ਸੀਗਾ ਦੂਜੀ ਗੱਡੀ ਜੋ ਹੈਗਾ ਉਹਦਾ ਉਹਦੇ ਦੇ ਉੱਤੇ ਜੋ ਨੰਬਰ ਗਲਤ ਲੱਗੀ ਹੋਈ ਹੈ ਉਹਦਾ ਅਸੀਂ ਵੈਰੀਫਾਈ ਕਰ ਰਹੇ ਹਣੀ ਅਗਰ ਉਹ ਅਬੋਰਿਜਨਲੀ ਕੀ ਦਾ ਹੈਗਾ ਔਰ ਕਿਤੇ ਚੋਰੀ ਹੋ ਗਈ ਸੀ ਜੀ ਗੋਲੀਆਂ ਚੱਲਣੀਆਂ ਆਮ ਜੀ ਗੱਲ ਉਹ ਪਿੰਡ ਲੈਵਲ ਤੇ ਜਾਂ ਕਿਸ ਤਰ੍ਹਾਂ ਫਿਰੋਤੀ ਵੀ ਕੀ ਕਾਰਨ ਕੀ ਪੁਲਿਸ ਜਿਹੜੀ ਆ ਉਹ ਅਸੀਂ ਵੈਰੀਫਾਈ ਕਰ ਰਹੇ ਜੀ ਔਰ ਜਿੰਨੇ ਵੀ ਇੱਥੇ ਗੋਲੀ ਚੱਲੀ ਆ ਜਿੱਤੇ ਵੀ ਫਿਰੋਤੀ ਮੰਗੀ ਗਈ ਆ ਹੁਣ ਤੱਕ ਸਾਡੀ ਕੋਈ ਅੱਧ ਦੀ ਕੇਸ ਨਹੀਂ ਹੈਗੀ ਉਹ ਜੋ ਟ੍ਰੇਸ ਨਾ ਹੋਏ ਉਹ ਬਟਾਲੇ ਦੇ ਜੋ ਜਿੱਥੇ ਵੀ ਗੋਲੀ ਚੱਲੀ ਉਹ 100% ਜੋ ਸਾਡੀ ਟ੍ਰੇਸ ਵੀ ਹੋਏ ਨੇ ਉਹਦੇ ਤੇ ਕਾਰਨ ਵੀ ਤੁਸੀਂ ਵੇਖਿਓ ਕਦੀ ਕੀ ਹੁੰਦਾ ਬਾਹਰੋਂ ਜਿੱਥੋਂ ਕਾਲ ਆ ਜਾਂਦੇ ਆ ਕੋਈ ਹੁਣੇ ਅਸੀਂ ਸਿਵਲੈਂਡ ਦਾ ਇੱਕ ਕੇਸ ਸੋਲਵ ਕੀਤਾ ਸੀ ਉਹਨੇ ਵੇਖਿਆ ਕਿ ਸ਼ਾਇਦ ਇਹ ਕਾਰਨ ਤੋਂ ਸਾਨੂੰ ਪਹਿਚ ਜਲਦੀ ਮਿਲ ਜਾਣਗੀ ਤੋ ਕਿਸੇ ਦਾ ਕੋਈ ਬੈਕਗ੍ਰਾਉਂਡ ਕ੍ਰਿਮੀਨਲ ਬੈਕਗ੍ਰਾਉਂਡ ਵੀ ਨਹੀਂ ਹੁੰਦੇ ਆ ਉਹ ਵੀ ਕੋਈ ਸ਼ਰਾਰਤ ਕਰ ਦਿੰਦੇ ਹੈਗੇ ਹਾਂਜੀ ਹੁਣ ਤੱਕ ਦੀ ਜੋ ਸਾਡੀ ਪੁੱਛਗਿੱਛ ਹੈਗੀ ਜੀ ਜਿੰਨੇ ਜਿੰਨੇ ਵੀ ਇਹਨਾਂ ਦੀ ਪਰਚੀ ਹੈਗੀ ਉਹ ਸਾਰੇ ਪੰਜਾਬ ਦੇ ਹੈਗੇ